ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੋਟਰ ਪਰ ਫਸ ਗਿਆ, ਬਹੁਤ ਬੁਰੀ ਤਰ੍ਹਾਂ ਫਸਿਆ। ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ ਹੈਗਾ। ਮੈਂ ਕਿਹਾ ਘਰ ਨੂੰ ਚੱਲੀਏ, ਚਾਹ ਪੀਏ ਜਾ ਕੇ। ਕਿਆ ਕਰੇ ਯਾਰ ਬੰਦਾ, ਬਹੁਤ ਤੇਜ਼ ਮੀਂਹ ਪੈ ਰਿਹਾ। ਹੁਣੀ ਹੁਣੀ ਲਾਡੀ ਭਾਜੀ ਦਾ ਫੋਨ ਆਇਆ, ਕਹਿੰਦਾ ਵੀ ਸਾਡੀ ਸਾਈਡ ਬਹੁਤ ਜ਼ਿਆਦਾ ਗੜੇ ਪੈ ਰਹੇ ਆ। ਉਹ ਮੈਨੂੰ ਵੀਡੀਓ ਬਣਾ ਕੇ ਭੇਜ ਦੂਗਾ, ਫਿਰ ਮੈਂ ਸ਼ਾਇਦ ਤੁਹਾਡੇ ਵਿੱਚ ਥੋੜ੍ਹੇ ਜਿਹੇ ਪਾਰਟ ਵਿੱਚ ਲਾਉਂਦਾ ਮੈਂ। ਰੱਬਾ ਮੀਂਹ ਪਾ ਲੈ, ਆ ਗੜੇਮਾਰੀ ਨਾ ਕਰ, ਕਿਉਂਕਿ ਕਣਕਾਂ ਬਹੁਤ ਜੋਬਨ ਪਰ ਹੈ। ਤੇ ਇਹ ਨਾ ਹੋਵੇ, ਇਹ ਨਹੀਂ ਹੋਣਾ ਚਾਹੀਦਾ ਮੀਂਹ। ਚਲੋ ਮੀਂਹ ਝੱਲ ਲੈਂਦੇ ਫਸਲਾਂ, ਕੋਈ ਨਾ, ਪਾਣੀ ਖੜ੍ਹ ਜਾ, 2-3 ਦਿਨ ਤੱਕ ਸੁੱਕ ਜੂਗਾ, ਪਰ ਗੜੇ ਵਾਲਾ ਬਹੁਤ ਹੈ। ਦੇਖਦੇ ਭਾਜੀ ਵੀਡੀਓ ਆਉਣ ਤੋਂ ਫਿਰ ਤੁਹਾਨੂੰ ਦਿਖਾਉਂਦਾ ਮੈਂ। ਤੇ ਤੁਸੀਂ ਵੀ ਦੱਸੋ ਤੁਹਾਡੇ ਵਾਲੀ ਸਾਈਡ ਸੁੱਖ ਹੈ ਵੀ ਗੜੇਮਾਰੀ ਤਾਂ ਨਹੀਂ? ਆ ਭਾਜੀ ਦੀ ਆ ਗਈ ਵੀਡੀਓ, ਦੇਖਦਾ ਮੈਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਪਿੰਡ ਪੈ ਜਾਂਦਾ ਫਤਿਹਪੁਰ ਜੱਟਾਂ, ਇਹਦੇ ਲਾਗ ਵਾਲੇ ਪਿੰਡਾਂ ਦੇ ਵਿੱਚ ਬਹੁਤ ਗੜੇਮਾਰੀ ਹੋਈ ਹੈ। ਦੇਖੋ ਤਾਂ ਜੀ ਤੁਸੀਂ, ਪੂਰਾ ਸ਼ਿਮਲਾ ਹੀ ਬਣਾ ਕੇ ਰੱਖਤਾ। ਬਹੁਤ ਬੰਟੇ ਜਿੱਡੇ ਜਿੱਡੇ ਡਲੇ ਪਏ ਜੀ, ਬੰਟੇ ਜਿੱਡੇ ਜਿੱਡੇ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਇਲਾਕੇ ਤੁਸੀਂ ਵੀਡੀਓ ਦੇਖਦੇ ਆ, ਵੀ ਤੁਹਾਡੇ ਵਾਲੀ ਸਾਈਡ ਸੁੱਖ ਸਾਂਦੀ ਆ, ਵੀ ਤੁਹਾਡੇ ਵਾਲੀ ਸਾਈਡ ਤਾਂ ਨਹੀਂ ਪਏ। ਆਪਣਾ ਇਲਾਕਾ ਥੱਲੇ ਮੈਂਸ਼ਨ ਕਰੋ। ਮੀਂਹ ਪੈ ਰਿਹਾ ਤੇ ਸਵੇਰ ਦਾ ਅੱਜ ਮੀਂਹ ਪੈ ਰਿਹਾ, ਤੁਸੀਂ ਦੇਖੋ ਤਾਂ ਸਹੀ ਕਿੱਦਾਂ ਚਿੱਟਾ ਚਿੱਟਾ ਕਰਕੇ ਰੱਖਤਾ ਸਾਡੇ ਵਾਲੀ ਸਾਈਡ। ਤੇ ਉਹ ਫਤਿਹਪੁਰ ਜੱਟਾਂ, ਫਤਿਹਪੁਰ ਜੱਟਾਂ ਵਾਲੀ ਸਾਈਡ ਤੋਂ ਵੀਡੀਓ ਆਈ ਮੇਰੇ ਕੋਲ ਇਹ, ਤੇ ਮੈਂ ਇਹ ਦੇਖਿਆ ਤੁਸੀਂ ਜਿਹੜੇ ਲਾਡੀ ਭਾਜੀ ਨੂੰ ਵੀਡੀਓ ਭੇਜੀ, ਫਤਿਹਪੁਰ ਜੱਟਾਂ ਵਾਲੀ ਸਾਈਡ ਪਏ ਭਾਜੀ ਇੰਨੇ ਗੜੇ, ਵੀਰੋ ਇੰਨੇ ਗੜੇ ਪਏ ਉੱਧਰ। ਚਲੋ ਰੱਬ ਦੇ ਰੰਗ ਆ ਭਾਈ, ਉਹਨੂੰ ਸਭ ਦਾ ਫਿਕਰ ਹੈ, ਸਭ ਮੇਰਾ ਹੀ ਨਹੀਂ ਹੈ, ਸਭ ਦੇ ਫਿਕਰ ਹੈ। ਉਹ ਨੱਕਾ ਟੁੱਟ ਗਿਆ ਤੇਰਾ ਉੱਤੇ ਉੱਤੇ ਪਾਣੀ ਦਾ ਰਾਹ ਬਣਾ ਤਾ ਉੱਤੇ ਨੱਕਾ ਟੁੱਟ ਗਿਆ। ਹੁਣ ਚੱਕਰ ਕਿਹੜਾ ਕੀ ਹੋ ਗਿਆ ਵੀ ਹੁਣ ਮੈਂ ਘਰਾਂ ਜਾਣੇ ਤੋਂ ਡਰਦਾ। ਉਹ ਪੁੱਛੋ ਕਿਉਂ? ਮੈਂ ਜੇ ਜਾਂਦੇ ਜਾਂਦੇ ਕਿਤੇ ਰਸਤੇ 'ਚ ਨਾ ਪੈਣ ਲੱਗ ਜਾਣ ਗੜੇ। ਇੱਕ ਵਾਰ ਹੋਇਆ ਬੰਦਾ ਕਹਿੰਦਾ ਬੰਦਾ ਭੰਨ ਦਿੱਤਾ, ਸਿਰ 'ਚ ਵੱਜੇ ਤੇ ਐਡੇ ਐਡੇ ਮੋਟੇ ਪਏ ਭਾਜੀ ਦੇ ਵੀ। ਹੁਣ ਡਰ ਲੱਗਦਾ ਵੀ ਘਰ ਨੂੰ ਜਾਣੇ ਤੇ ਕਿਤੇ ਕਿਤੇ ਰਸਤੇ ਜਾਂਦੇ ਜਾਂਦੇ ਕਿਤੇ ਪੈਣ ਨਾ ਲੱਗ ਜਾਵੇ। ਤਾਂ ਫਿਰ ਮੈਂ ਨਾ ਜਿਹੜੀ ਇਹ ਲਾਡੀ ਭਾਜੀ ਵਾਲੀ ਵੀਡੀਓ ਨਾ ਫੇਸਬੁੱਕ ਉੱਪਰ ਪਾ ਦੇਵਾਂ। ਚਲੋ ਯਾਰ, ਮਾੜਾ ਜਿਹਾ ਵੀ ਹਟ ਜਾਣਾ, ਸਪੀਡ ਮਾਰ ਕੇ ਜਾਵਾਂ ਘਰ ਨੂੰ, 2 ਮਿੰਟ 'ਚ ਘਰਾਂ ਪਹੁੰਚ ਜਾਣਾ ਮੈਂ, ਇੰਨੀ ਸਪੀਡ ਨਾਲ ਜਾਣਾ ਘਰ ਨੂੰ। ਇੱਥੋਂ ਪੂਰਾ 1.5 ਕਿਲੋਮੀਟਰ ਮੇਰਾ ਘਰ, 1.5 ਮਿੰਟ ਨੂੰ ਮੈਂ 3-4 ਮਿੰਟ ਲਾਏ ਦੇਣੇ ਭੱਜ ਕੇ ਜਾਣੇ। ਹਟਦਾ ਹੀ ਨਹੀਂ ਹੈਗਾ ਲਗਾਤਾਰ, ਮੈਨੂੰ ਮੋਟਰ ਪਰ ਆਏ ਨੂੰ 1.5-2 ਘੰਟੇ ਹੋ ਜੱਦਾ ਹੀ ਪੈ ਰਿਹਾ, ਹਟਿਆ ਹੀ ਨਹੀਂ ਹੈਗਾ। ਅੱਛਾ, ਅੱਛਾ। ਇੱਕ ਮੈਂ ਚਾਬੀ ਨਹੀਂ ਲਿਆਂਦੀ ਮੋਟਰ ਦੀ, ਨਹੀਂ ਚਲ ਮੈਂ ਅੰਦਰ ਬਹਿ ਜਾਣਾ ਤਾਂ। ਠੰਡ ਲੱਗ ਰਹੀ ਨਾ, ਪੈਰ ਵੀ ਸੁੰਨ ਹੁੰਦੇ ਜਾਂਦੇ ਆ। ਲੈ ਕੇ ਰੱਬ ਦਾ ਨਾਂ ਚੱਲੀਏ ਬਈ। ਥੋੜਾ ਹਟ ਗਿਆ ਹੁਣ, ਹਵਾ ਨਾ ਚੱਲੇ, ਇਹ ਛਤਰੀ ਬਹੁਤ ਉੱਡਦੀ ਮੇਰੀ। ਚੱਲੀਏ ਬਈ। ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ। ਬਸ ਹੁਣ ਇੰਨਾ ਕੁ ਰੱਖੀਂ ਹਲੇ, ਹੁਣ ਪਾਈਂ ਨਾ ਹਲੇ। ਆ ਤਾਂ ਛਤਰੀ ਪਰ ਛਿੱਟਿਆਂ ਦੀ ਆਵਾਜ਼ ਆਉਂਦੀ ਹੋਣੀ ਹੈ। ਚੱਲੀਏ ਵੀ ਚੱਲੀਏ, ਚੱਲੀਏ ਵੀ ਚੱਲੀਏ। ਮੀਂਹ ਦੁਬਾਰੇ ਤੇਜ਼ ਹੋ ਗਿਆ। ਉਹ ਤੇਰੀ। ਪਾਣੀ 'ਚ ਨਾ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ, ਪਿੰਡ ਵਾਲਾ ਦਾ ਪਾਣੀ ਆ ਰਿਹਾ ਨਾ। ਓ ਹੋ ਹੋ।
ਇਹ ਤੇ ਖੜਾ ਪਾਣੀ ਬਦਬੂ ਮਾਰ ਲੈ ਜਾਂਦਾ, ਸਹੀ ਗੱਲ ਹੈ। ਪਰ ਫਸਲਾਂ ਵਾਸਤੇ ਵਧੀਆ ਰਹਿਣਾ ਤਾਂ ਪਾਣੀ, ਇਹ ਨਿਰਾ ਹੀ ਰੇਹ ਹੈ ਪਾਣੀ 'ਚ। ਮੀਂਹ ਤੇਜ਼ ਹੋ ਗਿਆ ਫੇਰ ਦੁਬਾਰੇ। ਪੂਰਾ ਚੱਲ ਰਿਹਾ ਦੇਖੋ ਪਾਣੀ ਪਿੰਡ ਦਾ ਸਾਰਾ ਇੱਥੇ ਨੂੰ ਹੋ ਕੇ ਨਿਕਲਦਾ। ਉਹ ਦੇਖੋ ਉੱਪਰ ਦੇ ਪਾਣੀ ਟਪਾਤਾ। ਇੱਧਰ ਤੇ ਵੀ ਬਹੁਤ ਪਿਆ। ਇੱਧਰ ਲਾਡੀ ਭਾਜੀ ਰਾਂ ਦੇ ਪਿੰਡ ਗੜੇਮਾਰੀ ਹੋਈ, ਬਹੁਤ ਗੜੇਮਾਰੀ ਹੋਈ ਉੱਧਰ।
ਮੈਂ ਕਹਿੰਦੀ ਫੋਨ ਆਇਆ ਕਮਾਉਣ ਵਾਲੀ ਮਾਸੀ ਦਾ, ਉੱਥੇ ਬਹੁਤ ਗੜੇ ਪਏ।
ਆ ਉੱਤੇ ਉੱਥੇ ਉੱਧਰ ਨੂੰ ਪਏ ਬਹੁਤ ਜ਼ਿਆਦਾ। ਹਾਂ, ਆ ਤੁਹਾਨੂੰ ਦਿਖਾਉਂਦਾ ਵੀਡੀਓ ਮੈਂ। ਬਹੁਤ ਜ਼ਿਆਦਾ ਗੜੇਮਾਰੀ ਹੋਈ ਭਾਈ, ਰੱਬ ਸੁੱਖ ਰੱਖੇ। ਪਾਣੀ ਪਾਣੀ ਹੋ ਗਿਆ ਚਾਰੇ ਪਾਸੇ। ਮੇਰਾ ਪਾਰਸਲ ਆ ਚੱਲਿਆ ਤੇ ਹੁਣ ਆਹ ਬੀਜ ਲਾਈਏ। ਆਹ ਦੇਖੋ ਇੱਥੇ ਬੀਜ ਇਹ ਕਈ ਕਿਸਮ ਦੇ ਆ ਤੇ ਬੀਜ ਤਿਆਰ ਕਰੀਏ। ਬੰਦਾ ਬਾਹਰ ਆਉਣੇ ਵਾਲਾ, ਕਾਹਦੇ 'ਚ ਲਾਉਣੀ ਆ, ਮੈਂ ਆਨਲਾਈਨ ਸਰਚ ਕਰਦਾ ਪਿਆ ਮੈਂ। ਬੰਦਾ ਆ ਗਿਆ ਬਾਹਰ, ਆਉਣੇ ਵਾਲਾ ਬਸ। ਹੁਣੀ ਫੋਨ ਆਇਆ ਤਾਂ ਮੈਨੂੰ, ਪਾਰਸਲ ਮੰਗਾਇਆ ਤਾਂ ਮੈਂ। ਕਹੀ ਤੇ ਦੇ ਲਈ ਤੇ ਲੈ ਲਈ, ਟਾਪੇ 'ਚ ਪਾ ਲਿਆ ਤੂੰ, ਉਹ ਨਿੰਮੇ ਤੇ ਫੜ ਲਈ, ਪਾ ਲਿਆ ਤਾਂ ਕੰਮ ਕਰੀਏ ਫਿਰ। ਬਸ ਕਿਆ ਕਿਆ ਚੀਜ਼ਾਂ ਲਾਈ ਹੁੰਦੇ ਫਿਰਦੇ ਆ ਕੰਨਾਂ ਵਿੱਚ। ਲਓ ਜੀ, ਆ ਗਿਆ ਆਪਣਾ। ਦੇਖੀਏ, ਵੀਡੀਓ ਵਿੱਚ ਵੱਡਾ ਲੱਗਦਾ ਤਾਂ ਆਇਆ ਸਮਾਨ ਛੋਟਾ ਹੀ। ਓਹੋ, ਇਹ ਤਾਂ ਬਹੁਤ ਛੋਟੇ ਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਤਾਂ ਵੀ ਛੋਟੇ ਆ, ਤੁਸੀਂ ਕਿਆ ਭਾਲਦੇ ਤੇ?
ਠੀਕ ਹੈ। ਐਡੇ ਐਡੇ ਹੀ ਹੁੰਦੇ ਉਹ ਕਿਹੜਾ ਬੜੇ ਬੜੇ ਹੁੰਦੇ ਆ। ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਆਪਾਂ ਬੀਜ ਚੱਲਣੇ, ਆਪਾਂ ਨੇ ਬੀਜ ਹੀ ਚਲਾਉਣਾ। ਇਹ ਬੀਜ ਪਾ ਕੇ ਪਨੀਰੀ ਤਿਆਰ ਕਰਨੀ ਹੈ। ਮਿਹਨਤ ਆ ਦੇਖ ਇਹਦੇ ਚ ਪਾ ਕੇ। ਚੱਲ, ਇਹ ਕਿੰਨੇ ਪੰਜ ਦੇ ਤੇ। ਲਿਆ ਵੀ ਲਿਆ, ਲਿਆ ਵੀ ਲਿਆ। ਕਿੰਨਾ ਲਿਆਂਦਾ? ਬੱਲਾ ਬੱਲਾ ਬੱਲਾ। ਬਾਕੀ ਉੱਥੇ ਕੈਰੀ ਚ ਪਾ ਦੇ ਉੱਧਰ।
ਮੀਂਹ ਤੇ ਬਚਾ ਕੇ।
ਥੋੜ੍ਹਾ ਥੋੜ੍ਹਾ ਸਮਾਨ ਪਾ ਦੇ ਵਿੱਚ, ਮਾਲ ਪੱਤਾ ਡਾਇਆ ਪਾ ਦੇ। ਉਹ ਤਾਂ ਨਹੀਂ ਬਣਾ, ਇੱਕ ਮੁੱਠੀ ਬਹੁਤ ਆ ਬਸ। ਇੱਕ ਮੁੱਠੀ ਤੇ ਅੱਧੀ ਕੁ ਪਾਈਏ, ਜ਼ਿਆਦਾ ਨਹੀਂ, ਮੈਂ ਇੰਨਾ ਕੁ ਬਹੁਤ ਆ। ਸੁੱਟ ਦੇ ਮਿੱਟੀ ਵਿੱਚ ਉਹ। ਬਸ ਬਸ, ਅੱਧੀ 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 ਕੁ ਪਾ ਲਈ, ਅੱਧੀ ਕੁ ਪਾ ਲਾ ਬਸ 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 ਬਸ, ਇੰਨੀ ਕੁ। ਬਸ ਬਸ, ਬਹੁਤ ਬਹੁਤ। ਚੰਗੀ ਤਰ੍ਹਾਂ ਰਲਾ ਦੇ ਇਹਨੂੰ। ਇੱਕ ਚੀਜ਼ ਹੋਰ ਲੈ ਕੇ ਆਉਂਦਾ ਮੈਂ। ਲੈ, ਥੋੜ੍ਹੀ ਜਿਹੀ ਦਵਾਈ ਵੀ ਪਾ ਦੇ ਵਿੱਚ। ਬਸ ਬਸ ਬਸ, ਲੈ ਭਰ ਦੇ ਇਹਨੂੰ। ਵਿੱਚ ਭਰ ਕੇ ਭਰ ਲੈ। ਉਹ ਕਿਆ ਕਹਿੰਦਾ, ਡਲੀਆਂ ਜਿਹੀਆਂ ਨਾ ਹੁਣ ਪਤਲੀ ਪਤਲੀ ਪਾ ਦੇ ਵਿੱਚ, ਆਹ ਡਲੀਆਂ ਜਿਹੀਆਂ ਨਾ। ਹਾਂ ਹਾਂ ਹਾਂ। ਪਾ ਦੇ, ਪਾ ਦੇ, ਪਾ ਦੇ, ਪਾ ਦੇ। ਕੋਈ ਨਾ, ਕੋਈ ਇੰਨਾ ਕੋਈ ਚੱਕਰ ਨਹੀਂ ਹੈ ਇਹਨਾਂ ਦਾ।
ਮਿੱਟੀ ਰਲਾਉਂਦਾ ਹੁੰਦਾ ਨਾ ਮੈਂ ਇੱਕ, ਪਤਾ ਕਿੱਦਾਂ ਕਰਨਾ ਉਹਨੂੰ, ਐ ਸਮੈਸ਼ ਕਰਨਾ ਤਾਂ ਜਿੱਦਾਂ ਰੇਤਾ ਹੁੰਦਾ ਹੈ। ਚਲ ਕੋਈ ਨਹੀਂ, ਹੁਣ ਪਾ ਦੇ।
ਮੈਂ ਤਾਂ ਪਾਥੀ ਨਹੀਂ ਪਹਿਲਾਂ ਉਹ ਕਰਨਾ।
ਚਲ ਚਲ ਰੱਖ ਦੇ ਇਹਨੂੰ ਸਾਡਾ। ਦੇਖੀਏ, ਮੈਂ ਲਾਈਨ ਬਾਜੀ ਲਾਉਣੀ ਜਿੱਦਾਂ ਹੁਣ ਆਹ ਬੀਜ ਇੱਕ ਲਾਈਨ 'ਚ ਹੋਣ ਤੇ ਮੈਨੂੰ ਪਤਾ ਹੋਵੇ, ਠੀਕ ਹੈ, ਇਹ ਕਾਹਦਾ ਬੀਜ ਹੈ ਇਹ। ਢੱਕ ਦੇਣਾ ਉੱਪਰ ਤੇ ਥੋੜ੍ਹਾ ਥੋੜ੍ਹਾ ਜਿਹਾ ਮਿੱਟੀ ਜਿਹੀ ਲੱਗ ਜਾਵੇ ਇਹਨੂੰ। ਇੱਦਾਂ ਹੀ ਹੁਣ ਇੱਥੇ ਆਹ ਹਰੇ ਚੱਲ ਰਹੇ ਨਾ, ਉਹ ਕੋਈ ਹੋਰ ਪੇਪਰ ਜਿਹਾ ਲਿਆ ਕੋਈ, ਬਸ ਠੀਕ ਹੈ। ਬਹੁਤ ਮਹਿੰਗਾ ਬੀਜ ਆਇਆ ਹੋਇਆ ਇਹ, ਇੰਨਾ ਕਿ 250 ਦਾ ਆਇਆ ਹੋਇਆ ਬੀਜ ਸਾਰੇ ਆ।
ਇੰਨਾ ਕੁ ਬੀਜ ਧਿਆਨ ਕੇ ਲਾਇਓ।
ਵਧੀਆ ਹਾਈਬ੍ਰਿਡ
ਮੈਂ ਤਾਂ ਇਸ ਪਰ ਨਹੀਂ ਰੇਤਾ ਹੀ ਪਾ ਲਿਆ, ਮੈਨੂੰ ਲੱਗਦੀ ਇਹਦੇ ਚ ਰੇਤਾ ਥੋੜਾ ਹੁੰਦਾ।
ਹੋ ਗਏ ਹਰੇ। ਹੋਰ ਕਿਆ ਹੁੰਦਾ,
ਰੇਤਾ ਥੋੜੀ ਤਾਂ
ਬੜਾ ਨਹੀਂ ਪਾਊਗਾ।
ਉਹ ਵਿੱਚ ਮਿਕਸ ਆ ਸਾਰਾ ਚੀਜ਼ਾਂ।
ਆਪਣੀ ਮਿੱਟੀ ਚੱਕੀ ਜਿਹੜੇ ਪਿੱਛੇ ਆਪਣੇ ਖੇਤਾਂ 'ਚ।
ਕਿੱਥੇ ਪਈ ਹੈ? ਕਿੱਥੇ? ਇਹਦੇ ਵਿੱਚ ਉਹ ਤਾਂ ਪਾ ਲੈਂਦੇ ਫਿਰ ਰੇ
ਕਿਆ ਚੀਜ਼
ਪਾਤੇ ਆ।
ਪਾ ਤਾਂ ਸਾਰਾ ਕੁਝ ਪਾ ਲਿਆ ਮੈਡਮ।
ਰੇ
ਹਰੇ ਹੋ ਗਏ ਸਾਰੇ ਬੀਜ ਮੈਂ ਕਿਹਾ।
ਹਾਂਜੀ ਹਾਂਜੀ।
ਰੇ ਤਾਂ ਜਮਾ ਨਹੀਂ ਪਾਇਆ
ਹੁਣ ਆਹ ਲਾ ਦੇ, ਇੱਕ ਇੱਕ ਛੱਡ ਕੇ ਪਾ ਲਾ ਦਿੰਦੇ ਮੈਂ ਕਹਿੰਦਾ ਹਨਾ, ਇੱਦਾਂ ਦੀ ਲਾ ਦੇ, ਕੋਈ ਨਾ ਦੇਖੀ ਜਾਊਗੀ।
ਮੈਂ ਕਿਹਾ ਹੇਠਾਂ ਨੂੰ ਕਰਕੇ ਲਾਈਦਾ
ਉਹ ਹੇਠ ਹੀ ਕਰਨਾ।
ਅੱਜ ਬੀਜ ਹੋਰ ਲੈ ਕੇ ਆਉਂਗਾ ਮੈਂ।
ਆ, ਐ ਹੇਠਾਂ ਨੂੰ ਲੱਗਦਾ ਹੁੰਦਾ
ਚਲੋ ਕੋਈ ਨਹੀਂ, ਚੱਲ ਪੈਣੇ ਤਾਂ।
ਆਏ।
ਇਹ ਤਾਂ ਉੱਗਣੇ ਵਾਲੇ ਧਰਤੀ 'ਚ ਇੱਕ ਪਾੜ ਕੇ ਵੀ ਨਿਕਲ ਆਉਂਦੇ ਆ।
ਅੱਛਾ।
ਹਾਂ ਇੱਧਰ ਲਾ ਦੇ, ਇੱਧਰ ਰਹਿੰਦੇ ਨੇ ਦੋਨੇ ਚਲਾਉਣੇ ਨੂੰ। ਮੈਂ ਤਾਂ ਚੱਲਿਆ ਹੁਣ।
ਮਾਰੋ ਡਾਰੀ।
ਐਂ ਕਰ, ਜਿਹੜੇ ਬਚ ਗਏ ਨਾ ਇਹਦੇ ਵਿੱਚ ਨਾ ਐਸ ਕੁਲਫੀਆਂ ਜਮਾ ਦੇ,
ਇਹ ਕੁਲਫੀਆਂ ਜਮਾ ਦੇ ਹੁਣ ਗਰਮੀ ਵਿੱਚ ਕੁਲਫੀਆਂ ਦੇ ਕਰੂੰ ਖਾਣੇ ਨੂੰ।
ਕੁਲਫੀਆਂ ਗਰਮੇ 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 ਕੁਲਫੀਆਂ ਜਮਾ ਕੇ ਦੇ ਦੇ ਕਰੀ। ਲੈ ਮੈਂ ਕਿਹਾ ਅਗਲਾ ਬਸ।
ਇੰਡੀਆ।
ਭਰ ਲਓ।
ਲਾਡੀ ਭਾਜੀ ਨਾਲ ਅਸੀਂ ਖਰੜ ਇੱਥੇ ਆਏ, ਖਰੜ ਆਹ ਪੰਜਾਬ ਪਿੱਛੇ ਦਿਖਾ ਦਿੰਦਾ ਮੈਂ ਕਿੱਥੇ ਕੁ ਜੇ ਆ। ਚੱਲੀਏ ਭਾਈ, ਲਈਏ ਬੀਜ ਫਿਰ ਦੇਖਦੇ ਆ। ਖੁੱਲੇ ਨਹੀਂ ਮਿਲੇ।
ਨਾ ਠੀਕ ਹੈ, ਵਧੀਆ ਬੀਜ, ਟੈਨਸ਼ਨ ਨਾ ਲਓ।
ਪਹੂਜਾ ਕੰਪਨੀ ਹੈ, ਪਹੂਜਾ, ਪਹੂਜਾ ਸੀਡ।
ਹਾਂ, ਵਧੀਆ ਬੀਜ।
ਲਓ ਜੀ ਲੈ ਲਿਆ ਸਮਾਨ ਇੱਧਰ। ਕਹਿੰਦੇ ਲਾਡੀ ਭਾਜੀ ਨਹੀਂ ਆਉਂਦੇ, ਲਾਡੀ ਭਾਜੀ ਹੁਣ ਤਕੜੇ ਕੰਮਾਂ ਪਰ ਆਉਂਦੇ ਆ। ਅੱਜ ਸਾਡਾ ਇੱਕ ਸੌਦਾ ਛੋਟਾ ਜਿਹਾ ਦੇਖਿਆ ਅਸੀਂ ਤੇ ਲੈ ਹੁਣ ਬਾਰੀ ਲਾਈਏ, ਦੇਖਦੇ ਆ ਭਾਈ। ਬੰਦੇ ਨੇ ਯਕੀਨ ਤਾਂ ਬੜਾ ਦਿੱਤਾ ਵੀ ਤੁਹਾਡਾ ਹੋ ਜਾਊਗਾ, ਵੀ ਹੋਊਗਾ ਸਮਾਨ ਸਾਰਾ।
ਦੇਖ ਕੀ ਬਣਦਾ।
ਬਾਕੀ ਦੇਖਦੇ ਆ। ਇਹ ਖਰੜ 'ਚ ਦੁਕਾਨ ਪੈ ਜਾਂਦੀ ਹੈ, ਪੰਜਾਬ ਖੇਤੀਬਾੜੀ ਸੈਂਟਰ, ਸੈਂਟਰ ਲਿਖਿਆ ਹੋਇਆ ਖੇਤੀਬਾੜੀ ਸੈਂਟਰ।
ਸੈਂਟਰ 'ਚ ਮਸ਼ਹੂਰ ਦੁਕਾਨ ਹੈ ਇਹਨਾਂ ਦੀ ਬਾਈਆਂ ਦੀ।
ਪਿੱਛੇ ਤਾਂ ਨਿਕਲੇ ਇੱਕ ਦਿਨ ਮੈਂ ਇੱਦਾਂ ਹੀ ਪਿੱਛੇ ਉਸਨੇ ਮੋਟਰਸਾਈਕਲ ਖੜਾਤਾ, ਠੱਕ ਦੇ ਕੇ ਵੱਜਿਆ ਤਾਂ ਲੈ ਮੈਂ ਹੁਣ ਲੱਗਿਆ ਆਰਾਮ ਨਾਲ ਇਹਦੇ ਕਰਦਾ ਹੁੰਦਾ। ਲਓ ਜੀ, ਮੈਂ ਦੱਲੀ ਬਾਈ ਬੈਠਾ, ਹਰੀ ਕੌਲੀ ਦੇ ਵਿੱਚ ਹਰੇ ਰੰਗ ਦੇ ਬਰਫੀਆਂ।
ਹਰੀਆਂ ਵਾਰ ਮੈਂ ਦੁੱਧ ਲੈ ਕੇ ਆਈ।
ਬਸ ਉਹ ਖੜ
ਨਹੀਂ,
ਇਹ ਦੁੱਧ ਨਹੀਂ ਪੁੱਤ ਮੈਂ ਜਾਣਾ
ਜਾ,
ਏਦਾਂ ਨਹੀਂ।
ਬਾਚੀ ਦੇ ਕੋਲ।
ਮਾਤਾ ਖਾ ਲੈ, ਕਹਿੰਦਾ ਬੰਦ ਕਰ।
ਨਹੀਂ ਨਹੀਂ।
ਚਲੋ ਬਾਈ, ਇਹ ਕਹਿੰਦਾ ਬੰਦ ਕਰ ਦੇ ਬਸ। ਇਹ ਚੀਜ਼ਾਂ ਨਾ ਦਿਖਾਉਣਾ ਨਹੀਂ ਚਾਹੁੰਦਾ ਅਸੀਂ ਕਿਆ ਕਰਦੇ, ਕਿੱਥੇ ਕਿੱਥੇ ਕਿਆ ਕਿਆ ਸਾਡੇ ਲਿੰਕ ਹੈ। ਇਹਨੇ ਸਾਨੂੰ ਮਿਹਣਾ ਮਾਰਿਆ ਤਾਂ ਵੀ ਘਰ ਆਉਂਦੇ ਮੈਨੂੰ ਦੁੱਧ ਨਹੀਂ ਪਿਲਾਉਂਦੇ।
ਆਹ ਗੱਲ ਨਹੀਂ ਕਰਨਾ ਹੈਗਾ।
ਦੇਖ ਲਾ, ਦੇਖ ਲੈ, ਦੇਖ ਲੈ। ਹੁਣ ਆਪਣੇ ਘਰ ਆ ਗਏ ਤੇ ਮਹਿਕ ਤੇ ਇਹਦੀ ਮੰਮੀ ਦੋਨੇ ਸ਼ਹਿਰ ਪਰ ਗਏ ਆ ਤੇ ਇੱਧਰ ਗੁਰਬਾਣੀ ਦਾ ਪਾਠ ਚੱਲ ਰਿਹਾ।
ਸਤਿਗੁਰ ਸਤ ਪੁਰਖਾ ਬਿਨਉ ਕਰਮ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ, ਕਰ ਦਇਆ ਨਾਮ ਪ੍ਰਗਾਸ।
ਤੇ ਹੁਣ ਵੀਡੀਓ ਐਡਿਟ ਕੀਤੀ, ਪਤਾ ਨਹੀਂ ਗੱਡੀ ਬੜੀ, ਮੈਨੂੰ ਇਹ ਨਹੀਂ ਪਤਾ ਵੀ ਕੰਮ ਬਹੁਤ ਕਰਨੇ ਪੈਂਦੇ ਆ।
ਮੇਰੇ ਮੀਤ ਗੁਰਦੇਵਾ ਮੋਕੋ ਰਾਮ ਨਾਮ ਪ੍ਰਗਾਸ।
ਸ਼ਾਇਦ ਬਲੌਗ ਥੋੜ੍ਹੀ ਬੰਦ ਕਰਾਂ ਮੈਂ ਹੁਣ, ਵੀ ਕੰਮ ਬਹੁਤ ਕਰਨੇ ਵਾਲੇ ਮੇਰੇ ਵਾਸਤੇ।
ਗੁਰਮਤਿ ਨਾਮ ਮੇਰਾ ਤਨ ਸਖਾਈ, ਹਰ ਕੀਰਤ ਪੂਰੀ ਰਹਿ ਰਾਸ ਰਹਾਉ।
ਡੇਲੀ ਮੈਨੂੰ ਜਾਣਾ ਪੈਣਾ, ਆਉਣਾ ਪੈਣਾ, ਫਿਰ ਡੇਲੀ ਉਹੀ ਰੂਟੀਨ ਜਾਂ ਬਲੌਗ ਨਾ ਬਣੇ ਆ। 10-15 ਦਿਨ ਸ਼ਾਇਦ ਮੈਂ ਰੈਸਟ ਲਵਾਂ।
ਹਰ ਜਨ ਕੇ ਵਡਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ।
ਚਲੋ ਦੇਖਦੇ ਹਾਂ, ਛੋਟੇ ਛੋਟੇ ਜਿਹੇ ਬਲੌਗ ਜਾਂ ਕਰਦਾ ਰਹੂੰਗਾ ਮੈਂ।
ਹਰ ਹਰ ਨਾਮ ਹਿਰਦੈ ਚਿਤ ਵਸੈ, ਮਿਲ ਸੰਗਤ ਗੁਣ ਪ੍ਰਗਾਸ।
ਕਈ ਬੰਦੇ ਦੇ ਕਮੈਂਟ ਬਲੌਗ ਚੱਲਦੇ ਨਹੀਂ, ਚੱਲਣ ਤਾਂ ਜੇ ਆਪਾਂ ਮਿਹਨਤ ਕਰਾਂਗੇ। ਕੋਈ ਚੀਜ਼ ਉਹੀ ਚੀਜ਼ ਬਸ ਸਵੇਰੇ ਉੱਠਾਂ ਆਇਆ ਕਰੋ, ਪਰ ਨਹੀਂ ਕਰਾਂਗੇ, ਪਰ ਧਮਾਕਾ ਪਾਵਾਂਗੇ ਆਉਣ ਵਾਲੇ 1.5-2 ਮਹੀਨੇ ਤੱਕ।
ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ।
ਉਹ ਸਾਡਾ ਅਗਲਾ ਪ੍ਰੋਜੈਕਟ ਹੈ। ਜਿਹੜਾ ਹੁਣ ਪ੍ਰੋਜੈਕਟ ਹੈ, ਇਹ ਮਿਹਨਤ ਕਰਦਾ ਥੋੜ੍ਹੀ ਜਿਹੀ।
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੈ ਤ੍ਰਿਗ ਜੀਵਾਸ।
ਓਕੇ ਜੀ, ਧੰਨਵਾਦ ਜੀ ਤੁਹਾਡਾ, ਮੇਰਾ
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਧੰਨਵਾਦ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਅੱਛਾ, ਗੱਲ ਚੱਲੀ ਤੀ, ਸ਼ੇਅਰ ਕਰਾਂ ਤੁਹਾਡੇ ਨਾਲ।
ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ।
ਬੈਠੇ ਸੀ ਅਸੀਂ, ਕਹਿੰਦੇ 1 ਮਿਲੀਅਨ ਸਬਸਕ੍ਰਾਈਬਰ।
ਰਾਗ ਗੂਜਰੀ ਮਹੱਲਾ ਪੰਜਵਾਂ।
ਜਦੋਂ 1 ਮਿਲੀਅਨ ਹੋਇਆ ਤਾਂ ਉਸ ਤੋਂ ਪਹਿਲਾਂ ਮੈਂ ਨਾ ਕਿਸੇ ਵੀਡੀਓ 'ਚ ਆਏ ਨਹੀਂ ਕਿਹਾ ਵੀ ਚੈਨਲ ਸਬਸਕ੍ਰਾਈਬ ਕਰ ਦਿਓ, ਆਪ ਆਏ ਹੋਏ ਤੇ ਮੈਂ ਸਿਰਫ ਕੱਢ ਕੇ ਦੇਖ ਲਓ, ਅੱਜ ਤੋਂ ਬਾਅਦ
ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੂ ਪਾਏ, ਤਾ ਕਾ ਰਿਜਕ ਆਗੈ ਕਰ ਧਰਿਆ।
1.5-2 ਸਾਲ ਦੇ ਕਿਸੇ ਵੀਡੀਓ 'ਚ ਕਿਹਾ ਹੋਵੇ ਮੈਂ, ਪਰ ਮੈਨੂੰ ਇਹ ਨਹੀਂ ਪਤਾ ਕਿ ਬੰਦੇ ਸਰਚ ਵੀ ਕਰਨ ਲੱਗ ਜਾਂਦੇ, ਦੇਖੋ ਇਸ ਪਰ ਛੱਡੋ,
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਵੀਡੀਓ ਕੱਢਾਂ ਤੇ ਨੈੱਟ ਪਰ ਪਾਵਾਂ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਭੁੱਲਾਂ ਚੁੱਕਾਂ ਮਾਫ ਕਰੀ, ਸਭ ਨੂੰ ਚੜ੍ਹਦੀ ਕਲਾ 'ਚ ਰੱਖੀ, ਬਸ ਸਭ ਬੰਦੇ ਚੜ੍ਹਦੀ ਕਲਾ 'ਚ ਰਹਿਣ ਯਾਰ।
ਜਨਨ ਪਿਤਾ ਲੋਕ ਸੁਤ ਬਨਿਤਾ ਕੋਇ ਨਾ ਕਿਸ ਕੀ ਧਰਿਆ।